ਭਾਟੀਆ ਪਰਿਵਾਰ ਵੱਲੋਂ ਸਵਰਗ ਆਸ਼ਰਮ ਸ਼ਾਹਕੋਟ ਨੂੰ ਸ਼ਵ ਵਾਹਨ ਭੇਂਟ। ਸ਼ਾਹਕੋਟ ਤੋਂ ਸ਼੍ਰੀਮਤੀ ਪ੍ਰੇਮਲਤਾ ਭਾਟੀਆ ਵੱਲੋਂ ਆਪਣੇ ਪੁੱਤਰ ਸਵਰਗਵਾਸੀ ਨਿਖਿਲ ਭਾਟੀਆ ਦੀ ਯਾਦ ਵਿੱਚ ਹੰਸ ਪਰਿਵਾਰ ਦੇ ਸਹਿਯੋਗ ਨਾਲ ਸਵਰਗ ਆਸ਼ਰਮ ਸ਼ਾਹਕੋਟ ਨੂੰ ਮ੍ਰਿਤਕ ਦੇਹ ਲਿਆਉਣ ਲਈ ਸਾਢੇ ਦਸ ਲੱਖ ਨਾਲ ਤਿਆਰ ਕਰਵਾਈ ਗੱਡੀ ਸੇਵਾ ਵਜੋਂ ਸੌਂਪੀ ਗਈ ਹੈ। ਇਸ ਦੇ ਸਬੰਧ 'ਚ ਸਵਰਗ ਆਸ਼ਰਮ ਸ਼ਾਹਕੋਟ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅੰਮ੍ਰਿਤ ਲਾਲ ਕਾਕਾ ਦੀ ਅਗਵਾਈ ਹੇਠ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਇਨਫੋਟੈਕ ਦੀ ਡਾਇਰੈਕਟਰ ਬੀਬੀ ਰਣਜੀਤ ਕੌਰ ਕਾਕੜ ਕਲਾਂ, ਨਗਰ ਪੰਚਾਇਤ ਸ਼ਾਹਕੋਟ ਦੇ ਪ੍ਰਧਾਨ ਗੁਲਜ਼ਾਰ ਸਿੰਘ ਥਿੰਦ, ਸੋਨੂ ਕੰਗ ਪੀਏ, ਡਾਕਟਰ ਰਮੇਸ਼ ਹੰਸ ਮੈਡੀਕਲ ਕੋਆਰਡੀਨੇਟਰ ਆਪ ਤੇ ਬੀਬੀ ਬਲਵਿੰਦਰ ਕੌਰ ਹੰਸ ਕੋਆਰਡੀਨੇਟਰ ਮਹਿਲਾ ਵਿੰਗ ਆਪ ਅਤੇ ਰਕੇਸ਼ ਬੰਟੀ ਪ੍ਰਧਾਨ ਵਾਤਾਵਰਨ ਸੁਧਾਰ ਸੁਸਾਇਟੀ ਸ਼ਾਹਕੋਟ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸ਼੍ਰੀਮਤੀ ਪ੍ਰੇਮ ਲਤਾ ਭਾਟੀਆ ਵੱਲੋਂ ਗੱਡੀ ਦੀ ਚਾਬੀ ਅੰਮ੍ਰਿਤ ਲਾਲ ਕਾਕਾ ਨੂੰ ਸੌਂਪੀ ਗਈ ਅਤੇ ਸ਼੍ਰੀਮਤੀ ਪ੍ਰੇਮ ਲਤਾ ਨੇ ਗੱਡੀ ਤੋਂ ਇਲਾਵਾ ਸ਼ਮਸ਼ਾਨ ਘਾਟ ਵਿੱਚ ਅੰਤਿਮ ਸੰਸਕਾਰ ਵਾਲੀ ਜਗ੍ਹਾ ਤੇ ਟਾਈਲਾਂ ਲਗਾਉਣ ਲਈ ਪੰਜਾਹ ਹਜ਼ਾਰ ਰੁਪਏ ਦੀ ਸੇਵਾ ਵੀ ਕੀਤੀ।
ਹਾਂਜੀ। ਅੱਜ ਸਵਰਗ ਆਸ਼ਰਮ ਮੋਗਾ ਰੋਡ ਸ਼ਾਹਕੋਟ ਵਿਖੇ ਸਵਰਗੀਆ ਨਿਖਿਲ ਭਾਟੀਆ ਦੀ ਯਾਦ ਵਿੱਚ ਉਹਨਾਂ ਦੀ ਮਾਤਾ ਵੱਲੋਂ, ਮਾਤਾ ਦਾ ਨਾਂ ਸ਼੍ਰੀਮਤੀ ਪ੍ਰੇਮਲਤਾ ਜੀ, ਅਤੇ ਹੰਸ ਪਰਿਵਾਰ ਦੇ ਸਹਿਯੋਗ ਦੇ ਨਾਲ ਇਹ ਸੇਵਾ ਵਜੋਂ ਗੱਡੀ ਅੱਜ ਪ੍ਰਬੰਧਕ ਕਮੇਟੀ ਦੇ ਅੰਮ੍ਰਿਤ ਲਾਲ ਜੀ ਕਾਕਾ ਜੀ, ਕਮਲਜੀਤ ਜੀ ਤੇ ਵਿਵੇਕਾ ਸ਼ਰਮਾ ਜੀ ਨੂੰ ਭੇਂਟ ਕੀਤੀ ਗਈ। ਤੇ ਇਸ ਵਿੱਚ ਜਿਹੜੀ ਗੱਡੀ ਆ ਅਸ਼ੋਕਾ ਲੇਲੈਂਡ ਦੀ ਆ, ਇਹ ਸਾਢੇ ਦਸ ਲੱਖ ਦੀ ਗੱਡੀ ਆਈ ਤੇ ਲੱਖ ਰੁਪਏ ਦਾ ਬਾਡੀ ਮੇਕਰ ਨੂੰ ਦਿੱਤਾ ਗਿਆ ਅਤੇ ਪੰਜਾਹ ਹਜ਼ਾਰ ਰੁਪਿਆ ਇਹ ਸੰਸਕਾਰ ਜਿੱਥੇ ਕਰੀਦਾ ਉੱਥੇ ਟਾਈਲਾਂ ਦਾ ਕੰਮ ਚੱਲਦਾ ਸੀ, ਉਹ ਦਿੱਤਾ ਗਿਆ। ਇਹ ਦਾਨ ਤਾਂ ਨਹੀਂ ਅਸੀਂ ਕਹਿ ਸਕਦੇ, ਇੱਕ ਸੇਵਾ ਕਹਿ ਸਕਦੇ ਹਾਂ। ਉੱਤਮ ਦਾਨ ਤਾਂ ਬਹੁਤ ਵੱਡਾ ਦਾਨ ਹੁੰਦਾ ਆ। ਅਸੀਂ ਅੱਜ ਇੱਥੇ ਪ੍ਰਬੰਧਕ ਕਮੇਟੀ ਦਾ ਵੀ ਤੇ ਸਮੇਂ-ਸਮੇਂ ਮੁਤਾਬਕ ਅਸੀਂ ਇੱਥੇ ਹੀ ਨਹੀਂ ਸੇਵਾ ਨਿਭਾ ਰਹੇ, ਸਾਡੇ ਨਾਲ ਉੱਘੇ ਸਮਾਜ ਸੇਵਕ ਅ, ਵਰਿੰਦਰ ਚੌਧਰੀ ਜੀ, ਅ, ਬੈਜਨਾਥ ਅਗਰਵਾਲ ਜੀ, ਸੁਰਿੰਦਰ ਹੰਸ ਜੀ ਅਤੇ ਸੋਨੂ ਗਿੱਲ ਜੀ ਪ੍ਰਧਾਨ, ਫੌਜੀ ਜੀ, ਆਪਣੇ ਸੀਤਾਰਾਮ ਜੀ, ਸ਼ੰਟੂ ਜੀ ਤੇ ਜੌਨੀ ਹੰਸ ਜੀ ਬੈਠੇ ਨੇ। ਅਸੀਂ ਇਸ ਗੱਲ ਦੇ ਵੀ ਇਹ, ਮਤਲਬ ਬਹੁਤ ਉਤਸ਼ਾਹਕ ਹਾਂ ਕਿ ਅਸੀਂ ਸਮੇਂ-ਸਮੇਂ ਮੁਤਾਬਕ ਜਿੱਥੇ ਵੀ ਸਾਨੂੰ ਸਵੈ ਸੇਵੀ ਤੇ ਸਮਾਜ ਸੇਵਕਾਂ ਵੱਲੋਂ, ਜੋ ਮੈਂ ਨਾਂ ਬੋਲੇ ਆ, ਇਹਨਾਂ ਨੇ ਸਾਡੇ ਸੰਸਥਾ ਜਿਹੜੀ ਆ, ਜਿਹਦੇ ਵਿੱਚ ਮੈਂ ਲਾਈਫ ਮੈਂਬਰ ਇਹਨਾਂ ਦਾ ਬਣਿਆ ਹੋਇਆ ਆ, ਉਹ ਹੈ ਮੰਦਿਰ ਅ, ਲਕਸ਼ਮੀ ਨਾਰਾਇਣ ਮੰਦਿਰ ਜੀ, ਉੱਥੇ ਵੀ ਅਸੀਂ ਸੇਵਾ ਕਰੀਦੀ ਆ ਤੇ ਦਾਨ ਤਾਂ ਨਹੀਂ ਕਹਿ ਸਕਦੇ, ਸੇਵਾ ਵਜੋਂ ਅਸੀਂ ਕੰਮ ਕਰਦੇ ਆ।
ਤੇ ਇਸੇ ਤਰ੍ਹਾਂ ਹੀ ਦੇਵੀ ਤਲਾਬ ਹੋ ਗਿਆ ਜਾਂ ਵਾਲਮੀਕ ਮੰਦਿਰ ਦੇ ਵਾਸਤੇ ਵੀ ਸਾਡੇ ਪ੍ਰਧਾਨ ਸੋਨੂ ਗਿੱਲ ਜੀ ਬੈਠੇ ਨੇ। ਅਸੀਂ ਇਹ ਇੱਕ ਉਪਰਾਲਾ ਕੀਤਾ ਹੋਇਆ ਕਿ ਇਹ ਜਿਹੜਾ ਸੇਵਾ ਆ ਸਭ ਤੋਂ ਵੱਡੀ, ਇਹ ਬੜੀ ਇਹ ਬੜੇ ਹੌਸਲੇ ਤੇ ਬੁਲੰਦ ਹੌਸਲੇ ਦੇ ਨਾਲ ਇਹ ਸਾਰੀਆਂ ਸਵੈ ਸੇਵੀ ਸੰਸਥਾਵਾਂ ਤੇ ਉਹਨਾਂ ਦੇ ਸਹਿਯੋਗ ਨਾਲ ਕੀਤੀ ਜਾਂਦੀ ਆ। ਅਸੀਂ ਆਸ ਕਰਦੇ ਹਾਂ ਕਿ ਅੱਜ ਦੇ ਫੰਕਸ਼ਨ ਦੇ ਵਿੱਚ ਸਾਡੇ ਸੋਸ਼ਲ ਵਰਕਰ ਬੀਬੀ ਰਣਜੀਤ ਕੌਰ ਕਾਕੜ ਕਲਾਂ ਜੀ ਸੀ ਤੇ ਉਹਨਾਂ ਦੀ ਟੀਮ ਵੀ ਆਈ ਸੀ, ਤੇ ਜਿਹਦੇ ਵਿੱਚ ਉਸ ਟੀਮ ਦੇ ਵਿੱਚ ਸੋਸ਼ਲ ਤੌਰ ਤੇ ਮੇਰੀ ਮਿਸਿਜ ਬਲਵਿੰਦਰ ਕੌਰ ਹੰਸ ਜੀ, ਜੋ ਸੋਸ਼ਲ ਤੌਰ ਤੇ ਕੰਮ ਕਰਦੇ ਆ। ਅਸੀਂ ਨਾਲ ਨਾਲ ਰਾਜਨੀਤਿਕ ਸਾਡਾ ਹਿੱਸਾ ਆ, ਲੇਕਿਨ ਅਸੀਂ ਇਸ ਹਿੱਸੇ ਦੇ ਵਿੱਚ ਜ਼ਿਆਦਾ ਸਵੈ ਸੇਵੀ ਸੰਸਥਾ ਵੱਲੋਂ ਜ਼ਿਆਦਾ ਯੋਗ ਪਾਉਂਦੇ ਹਾਂ। ਓਕੇ, ਧੰਨਵਾਦ ਜੀ ਸਾਰੇ।